ਮੈਂ ਡਾਕਟਰ ਹਰਪ੍ਰੀਤ ਸਿੰਘ, ਐੱਸ.ਐੱਮ.ਓ ਇੰਚਾਰਜ ਸਿਵਲ ਹਸਪੀਟਲ ਲੁਧਿਆਣਾ, ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਰਾਤ ਨੂੰ ਸਾਡੇ ਕੋਲ ਪੁਲਿਸ ਤਿੰਨ ਡੈੱਡ ਬਾਡੀਜ਼, ਜਿਨ੍ਹਾਂ ਦੀ ਕਿ ਡੈਥ ਅੰਡਰ ਮਿਸਟੀਰੀਅਸ ਸਰਕਮਸਟੈਂਸਿਸ ਹੋਈ ਆ, ਜਿਨ੍ਹਾਂ ਦੇ ਨਾਮ ਸਨ, ਜਿਹੜੀ ਪਹਿਲੀ ਡੈੱਡ ਬਾਡੀ ਸੀ ਉਹ ਰਿੰਕੂ ਸਨ ਆਫ ਨੱਥੂ ਰਾਮ ਦੀ ਲੈ ਕੇ ਆਏ ਸੀ, ਜੋ ਕਿ 9:50 ਮਿੰਟ ਤੇ ਇੱਥੇ ਸਾਡੇ ਕੋਲ ਲੈ ਕੇ ਆਏ ਸੀ। ਦੂਸਰੀ ਡੈੱਡ ਬਾਡੀ ਮੰਜੂ ਰਾਏ ਐਂਡ ਤੀਸਰੀ ਜਿਹੜੀ ਡੈੱਡ ਬਾਡੀ ਸੀ ਦੇਬੀ, ਇਹਨਾਂ ਦੀ ਲੈ ਕੇ ਆਏ ਸੀ। ਜਿਹੜੀ ਮੰਜੂ ਰਾਏ ਤੇ ਦੇਬੀ ਦੀ ਡੈੱਡ ਬਾਡੀ ਤਕਰੀਬਨ 1, 1:15 ਵਜੇ ਦੇ ਕਰੀਬ ਉਹ ਸਾਡੇ ਕੋਲ ਲੈ ਕੇ ਆਏ, ਜਿਨ੍ਹਾਂ ਨੂੰ ਮਤਲਬ ਮੁੱਢਲੀ ਜਾਂਚ ਤੋਂ ਬਾਅਦ ਇਹੀ ਲੱਗਦਾ ਕਿ ਉਹਨਾਂ ਦੀ ਡੈਥ ਜਿਹੜੀ ਅੰਡਰ ਮਿਸਟੀਰੀਅਸ ਸਰਕਮਸਟੈਂਸਿਸ ਜਿਹੜੀ ਹੈ ਹੋਈ ਹੈ ਔਰ ਵਾਟਸਐਵਰ ਜੋ ਵੀ ਉਹਨਾਂ ਦਾ ਐਗਜ਼ੈਕਟ ਕਾਜ਼ ਆਫ ਡੈਥ ਹੋਏਗਾ, ਉਹ ਜਦੋਂ ਵੀ ਸਾਡੇ ਕੈਮੀਕਲ ਐਗਜ਼ਾਮੀਨਰ ਦੀ ਰਿਪੋਰਟ ਤੇ ਹਿਸਟੋਪੈਥੋਲੋਜੀ ਦੀ ਰਿਪੋਰਟ ਸਾਡੇ ਕੋਲ ਹੋਏਗੀ, ਉਸ ਤੋਂ ਬਾਅਦ ਹੀ ਜਿਹੜਾ ਹੈਗਾ ਉਹ ਜਾਣ ਕਰਵਾਇਆ ਜਾ ਸਕਦਾ।
ਸਤਿ ਸ਼੍ਰੀ ਅਕਾਲ ਜੀ। ਮੈਂ ਤਹਿਸੀਲਦਾਰ ਅੰਮ੍ਰਿਤਵੀਰ ਸਿੰਘ, ਤਹਿਸੀਲਦਾਰ ਲੁਧਿਆਣਾ ਈਸਟ। ਆਪ ਜੀ ਨੂੰ ਜਾਣਕਾਰੀ ਸਾਂਝੀ ਕਰਦਾ ਹਾਂ ਕਿ ਇੱਕ ਡੈੱਡ ਬੋਡੀ ਜੋ ਕਿ ਸ਼ਾਮ ਸਿਵਲ ਹਸਪੀਟਲ ਵਿਖੇ ਆਈ ਹੈ, ਡਾਕਟਰਾਂ ਵੱਲੋਂ ਦੱਸੇ ਮੁਤਾਬਕ ਇਸ ਡੈੱਡ ਬੋਡੀ ਵੱਲੋਂ ਕੋਈ ਵੀ ਸਮੈਲ ਨਹੀਂ ਆ ਰਹੀ ਸੀ ਡਰਿੰਕ ਦੀ ਅਤੇ ਇਸ ਦੀ exact cause of death after postmortem ਸਵੇਰੇ ਜਾਣਕਾਰੀ ਸਾਂਝਾ ਕਰ ਦਿੱਤੀ ਜਾਵੇਗੀ।